ਅੱਡਾ ਝਬਾਲ ਦੇ ਵਿੱਚ ਖੜੇ ਆ, ਜਿੱਥੇ ਅੱਜ ਜ਼ਿਮਨੀ ਚੋਣ ਹੋਣ ਜਾ ਰਹੀ ਹੈ। 11 ਨਵੰਬਰ ਨੂੰ ਜ਼ਿਮਨੀ ਚੋਣ ਸ਼ੁਰੂ ਹੋਣੀ ਸੀ। ਅੱਜ 11 ਨਵੰਬਰ, ਅੱਜ ਜ਼ਿਮਨੀ ਚੋਣ ਸ਼ੁਰੂ ਹੋ ਚੁੱਕੀ ਹੈ ਕਿ ਹਰ ਉਮੀਦਵਾਰ ਦੀ ਜਿਹੜੀ ਕਿਸਮਤ ਆ, ਉਹ ਡੱਬਿਆਂ ਦੇ ਵਿੱਚ ਬੰਦ ਹੋ ਜਾਏਗੀ। ਪਰ ਜਿਹੜਾ ਖਦਸ਼ਾ ਜਤਾਇਆ ਜਾ ਰਿਹਾ ਸੀ ਕਿ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਡਰ ਸੀ, ਪਰ ਜਦੋਂ ਅਸੀਂ ਗਰਾਊਂਡ ਜ਼ੀਰੋ ਤੇ ਪਹੁੰਚੇ ਆ ਕਿ ਕੋਈ ਡਰ ਇਹੋ ਜਿਹਾ ਲੋਕਾਂ ਦੇ ਮਨਾਂ ਦੇ ਵਿੱਚ ਨਹੀਂ ਲੱਗਾ ਕਿ ਵਿਆਹ ਵਾਲਾ ਮਾਹੌਲ ਬਣਿਆ ਹੋਇਆ ਕਿ ਹਰ ਜੀ ਮੈਂਬਰ ਖੁਸ਼ੀ-ਖੁਸ਼ੀ ਘਰੋਂ ਤੁਰ ਕੇ ਤੇ ਵੋਟ ਜਿਹੜੀ ਉਹ ਪਾ ਰਿਹਾ ਹੈ। ਲੋਕਾਂ ਦੇ ਵਿੱਚ ਪੂਰਾ ਉਤਸ਼ਾਹ ਹੈ। ਜਦੋਂ ਪਾਰਟੀ ਦੇ ਆਗੂਆਂ ਦੇ ਨਾਲ ਵੀ ਗੱਲ ਕੀਤੀ, ਉਹਨਾਂ ਨੇ ਵੀ ਕਿਹਾ ਕਿ ਲੋਕਾਂ ਦੇ ਮਨਾਂ ਦੇ ਵਿੱਚ ਕੋਈ ਇਹੋ ਜਿਹਾ ਡਰ ਨਹੀਂ ਹੈ, ਖੁਸ਼ੀ ਦੇ ਨਾਲ ਲੋਕ ਵੋਟ ਪਾ ਰਹੇ ਨੇ ਤੇ ਵਿਆਹ ਵਰਗਾ ਮਾਹੌਲ ਬਣਿਆ ਹੋਇਆ ਹੈ ਕਿ ਹਰ ਇੱਕ ਨੇ ਆਪਣੇ ਆਗੂ ਦੇ ਜਿੱਤਣ ਦੀ ਜਿਹੜੀ ਆ ਗੱਲ ਕੀਤੀ ਹੈ ਕਿ ਅਸੀਂ ਇੱਥੋਂ ਜਿੱਤ ਪ੍ਰਾਪਤ ਕਰਾਂਗੇ। ਸੋ ਅਸੀਂ ਹਰ ਬੂਥ ਤੇ ਜਾਵਾਂਗੇ, ਹਰ ਪਿੰਡ ਦੀ ਕਵਰੇਜ ਤੁਹਾਡੇ ਤੱਕ ਪਹੁੰਚਾਵਾਂਗੇ। ਸੋ ਬਣੇ ਰਹੋ Gds news channel ਦੇ ਨਾਲ। ਪੱਤਰਕਾਰ ਗੁਰਦਿਆਲ ਸਿੰਘ, Tarn Taran.
ਲਾਖਰਾ ਸਾਹਿਬ, ਕਿਸ ਤਰ੍ਹਾਂ ਦਾ ਲੋਕਾਂ ਦਾ ਰੁਝਾਨ ਆ, ਅੱਜ ਵੋਟਾਂ ਪੈ ਰਹੀਆਂ?
ਬਹੁਤ ਸੋਹਣਾ ਰੁਝਾਨ ਹੈ ਜੀ। Tarn Taran ਵਿਧਾਨ ਸਭਾ ਦੇ ਲੋਕ ਬੜੇ ਸੂਝਵਾਨ ਨੇ ਔਰ ਸਾਰੇ ਹੀ ਅੱਜ ਮੈਂ ਦੇਖ ਰਿਹਾ ਵਿਕਾਸ ਦੇ ਨਾਮ ਦੇ ਉੱਤੇ ਵੋਟ ਦੇ ਰਹੇ ਨੇ। ਇਹਨਾਂ ਲੋਕਾਂ ਨੂੰ ਪਤਾ ਹੈ ਜੇਕਰ ਹਰਮੀਤ ਸਿੰਘ ਸੰਧੂ ਨੂੰ ਜਿਤਾਵਾਂਗੇ, ਆਮ ਆਦਮੀ ਪਾਰਟੀ ਮੌਜੂਦਾ ਸਰਕਾਰ ਨੂੰ ਵੋਟ ਦੇਵਾਂਗੇ ਤਾਂ ਆਉਣ ਵਾਲਾ ਡੇਢ ਸਾਲ ਹੈ ਜਿਹੜਾ ਉਹ ਹਲਕੇ ਦਾ ਵਿਕਾਸ ਹੋਵੇਗਾ। ਜੇ ਕਿਸੇ ਅਦਰ ਪਾਰਟੀ ਨੂੰ, ABC ਕਿਸੇ ਵੀ ਕੈਂਡੀਡੇਟ ਨੂੰ ਜਿਤਾਉਣੇ ਆ ਜਾਂ ਵੋਟ ਦਿੰਦੇ ਆ, ਉਹਦਾ ਕੰਮ ਸਿਰਫ ਔਰ ਸਿਰਫ ਵਿਰੋਧਤਾ ਕਰਨਾ ਰਹਿ ਜਾਵੇਗਾ। ਸੋ ਲੋਕ ਸਮਝਦੇ ਨੇ। ਮੈਂ ਤੇ ਕਾਫੀ ਬੂਥਾਂ ਤੇ ਜਾ ਕੇ ਆਇਆ ਵਾਂ, ਬੜਾ ਸੋਹਣਾ ਮਾਹੌਲ ਹੈ, ਬੜੇ ਵੱਡੇ ਮਾਰਜਨ ਦੇ ਨਾਲ ਆਮ ਆਦਮੀ ਪਾਰਟੀ ਇੱਥੋਂ ਜਿੱਤ ਹਾਸਲ ਕਰ ਰਹੀ ਹੈ।
ਜਿਸ ਤਰ੍ਹਾਂ ਤੁਸੀਂ ਵੀ ਸਾਰੇ ਬੂਥਾਂ ਤੇ ਹੋ ਗਿਆ, ਕਿਸ ਤਰ੍ਹਾਂ ਦੇ ਦੋ ਬੂਥ ਲੱਗੇ ਹੋਰ ਪਾਰਟੀਆਂ ਦੇ ਦੂਜੇ ਕਿ ਆਮ ਆਦਮੀ ਪਾਰਟੀ ਦੇ ਲੱਗੇ ਆ?
ਨਹੀਂ, ਮੈਂ ਬਹੁਤ ਸਾਰੀਆਂ ਕਿਸੇ ਪਿੰਡ ਵਿੱਚ ਕੋਈ ਪਾਰਟੀ ਹੈ ਨਹੀਂ, ਕਿਸੇ ਪਿੰਡ ਵਿੱਚ ਕੋਈ ਪਾਰਟੀ ਹੈ ਨਹੀਂ। ਇੱਕ ਆਮ ਆਦਮੀ ਪਾਰਟੀ ਹੈ ਕਿ ਜਿਹੜੀ 100% ਸਾਰੇ ਪਿੰਡਾਂ ਵਿੱਚ ਹੈਗੇ। ਕਈਆਂ ਪਿੰਡਾਂ 'ਚ ਦੇਖਿਆ ਅਕਾਲੀ ਦਲ ਦੇ ਬੂਥ ਲੱਗੇ ਨਹੀਂ ਗੇ, ਕਿਤੇ ਕਾਂਗਰਸ ਦੇ ਨਹੀਂ ਲੱਗੇ, ਕਿਤੇ ਦੂਜੀਆਂ ਪਾਰਟੀਆਂ ਦੇ ਨਹੀਂ ਲੱਗੇ, ਸਾਰੀਆਂ ਦੇ। ਉਸ ਪਾਰਟੀ ਆਮ ਆਦਮੀ ਪਾਰਟੀ ਦੇ ਮੁਕਾਬਲੇ ਉੱਥੇ ਬੜੇ ਥੋੜ੍ਹੇ ਲੋਕ ਆ ਰਹੇ ਨੇ।
ਜਿਸ ਤਰ੍ਹਾਂ ਲੋਕਾਂ ਦੇ ਮਨ ਵਿੱਚ ਹੈਗਾ ਵੀ ਡਰ ਜਿਹਾ ਹੈਗਾ ਵੀ ਸ਼ਾਇਦ ਵੋਟ ਪਾਉਣ ਵਾਲੇ ਲੋਕ ਨਾ ਆਉਣ, ਜਿੱਦਾਂ ਆਰਮੀ ਤੈਨਾਤ ਕੀਤੀ ਗਈ, ਕਿਸ ਤਰ੍ਹਾਂ ਲੋਕਾਂ ਦਾ ਹੁੰਗਾਰਾ ਕਿੱਦਾਂ ਦਾ ਮਿਲਦਾ ਪਿਆ?
ਨਹੀਂ, ਉਹ ਠੀਕ ਹੈ ਤੁਹਾਡੀ ਗੱਲ, ਕਿਉਂਕਿ ਜਿੱਦਾਂ ਦਾ ਇੱਥੇ ਗੈਂਗਸਟਰਵਾਦ, ਪਿਛਲੇ ਦਿਨ ਧਮਕੀਆਂ ਦਾ ਦੌਰ ਚੱਲਿਆ, ਫੋਨ ਕਾਲ ਆ ਰਹੇ ਸੀਗੇ, ਉਹਦਾ ਥੋੜ੍ਹਾ ਪ੍ਰਭਾਵ ਸੀ, ਪਰ ਸਰਕਾਰ ਨੇ ਉਹਦੇ ਪੁਖਤਾ ਪ੍ਰਬੰਧ ਕੀਤੇ ਆ ਔਰ ਲੋਕ ਸਾਰੇ ਮਾਝੇ ਦੇ ਜਿਹੜੇ ਲੋਕ ਨੇ ਉਹ ਬਹੁਤਾ ਭੈ ਵੀ ਨਹੀਂ ਮੰਨਦੇ। ਇਹਨਾਂ ਕੋਸ਼ਿਸ਼ ਤਾਂ ਕੀਤੀ ਸੀ, ਸੋ ਉਹ ਵਧੀਆ ਤਰੀਕੇ ਨਾਲ ਵੋਟਰ ਆ ਰਿਹਾ ਹੈ। ਬੂਥਾਂ ਤੋਂ ਰੌਣਕ ਤੋਂ ਪਤਾ ਲੱਗਦਾ ਕਿ ਲੋਕ ਸਵੇਰੇ ਜਿਹੜਾ ਅਰਲੀ ਮਾਰਨਿੰਗ ਲੋਕ ਨਿਕਲੇ ਨੇ ਔਰ ਚੰਗਾ ਵੋਟ ਪਰਸੈਂਟੇਜ ਨਿਕਲ ਰਿਹਾ ਹੈ।
ਕੀ ਲੱਗਦਾ ਕਿੰਨੇ ਪਰਸੈਂਟ ਪੋਲਿੰਗ ਹੋ ਗਈ?
ਇਹ ਤਾਂ ਕੋਈ ਅਜੇ ਤੱਕ ਮੇਰੇ ਕੋਲ ਡਾਟਾ ਨਹੀਂ ਹੈਗਾ ਕਿੰਨੇ ਪਰਸੈਂਟ ਹੋਈ ਹੈ, ਪਰ
ਅੰਦਾਜ਼ਾ ਕਿੰਨਾ ਪਰਸੈਂਟ ਹੋ ਸਕਦੀ ਹੈ?
ਮੇਰਾ ਖਿਆਲ ਤਾਂ ਹੈ ਵੀ 65-70% ਵੋਟਿੰਗ ਵੋਟ ਪਰਸੈਂਟ ਹੋਣੀ ਚਾਹੀਦੀ ਬਾਈ ਇਲੈਕਸ਼ਨ ਦੇ ਵਿੱਚ, ਕਿਉਂਕਿ ਸਾਰੀਆਂ ਪਾਰਟੀਆਂ ਦਾ ਜ਼ੋਰ ਲੱਗਿਆ ਹੁੰਦਾ, ਸਾਰੀਆਂ ਪਾਰਟੀਆਂ ਦੇ ਲੋਕ ਬੜਾ ਰਾਤ ਦਿਨ ਮਿਹਨਤ ਕੀਤੀ ਸਾਰਿਆਂ ਨੇ, 65-70% ਪੋਲਿੰਗ ਹੋਣੀ ਚਾਹੀਦੀ ਹੈ।
ਬਣਿਆ ਤੇ ਕੀ ਲੱਗ ਰਿਹਾ ਜੀ ਅੱਜ ਦਾ?
ਤੁਸੀਂ ਆਏ ਜੀ ਅੱਜ ਸਾਰੇ ਪ੍ਰੈਸ ਵਾਲੇ ਮੇਰੇ ਵੀਰ ਭਰਾ, ਪਹਿਲਾਂ ਤੁਹਾਡਾ ਇੱਥੇ ਆਉਣ ਤੇ ਬਹੁਤ ਧੰਨਵਾਦ ਕਰਦਾ। ਤੁਸੀਂ ਵੇਖੋ ਸਾਡੇ ਬੂਥ ਤੇ ਅੱਜ ਰੌਣਕਾਂ ਲੱਗੀਆਂ, ਵਿਆਹ ਵਾਲਾ ਮਾਹੌਲ ਹੈ ਤੇ ਬੜਾ ਉਤਸ਼ਾਹ ਲੋਕਾਂ 'ਚ ਵੀ ਜਿਹੜੀ ਇਹ ਗੁੰਡਾਗਰਦੀ ਨੂੰ ਨੱਥ ਪੈਣ ਜਾ ਰਹੀ ਆ, ਜਿਹੜਾ ਕਿ ਨਾਲ ਵਿਕਾਸ ਹੋਣ ਵਾਸਤੇ ਜਿਹੜਾ ਵਾ ਇੱਕ ਨਵਾਂ ਸੂਰਜ ਉੱਗ ਰਿਹਾ ਵਾ, ਉਹਦੇ ਵਾਸਤੇ ਲੋਕ ਮਤਦਾਨ ਕਰ ਰਹੇ ਆ। ਸਰਦਾਰ ਹਰਮੀਤ ਸਿੰਘ ਹੁਣੀ ਬੜੀ ਵੱਡੀ ਲੀਡ ਨਾਲ ਜਿੱਤਣ ਜਾ ਰਹੇ ਸਾਡੇ ਆ ਝਬਾਲ ਵਾਲੀ ਸਾਈਡ ਬੈਲਟ ਤੋਂ। ਘੱਟੋ ਘੱਟ ਜੇ ਮੈਂ ਲਾਵਾਂ ਤੇ ਕੋਈ 20-25% ਵੋਟ ਜਿਹੜੀ ਪੈ ਚੁੱਕੀ ਆ ਤੇ 12, 1, 2 ਵਜੇ ਤੱਕ 60-70% VOTING ਜਾਊਗੀ ਤੇ 25 ਤੋਂ 30 ਹਜ਼ਾਰ ਵੋਟ ਲੀਡ ਜਾਊਗੀ ਸਾਡੇ ਹਰਮੀਤ ਸਿੰਘ।
ਕੀ ਲੋਕਾਂ ਦੇ ਮੁੱਦੇ ਕੀ ਹੈ ਭਾਈ, ਜਿਹੜੇ ਲੋਕਾਂ ਜਿਹੜੇ ਵੋਟ ਪਾਉਣ ਜਾ ਰਹੇ, ਲੋਕਾਂ ਦੇ ਮੁੱਦੇ ਕੀ ਨੇ?
ਸਭ ਤੋਂ ਵੇਖੋ ਮੇਨ ਮੁੱਦਾ ਜਿਹੜਾ ਨਾ ਭਾਈ ਇੱਥੇ ਗੁੰਡਾਗਰਦੀ ਹੈ, ਗੈਂਗਸਟਰਵਾਦ ਜਿਹੜਾ, ਜਿਹਨੂੰ ਕਿ ਟਿਕਟ ਦਿੱਤੀ ਗਈ ਆ। ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਪਤਾ, ਜਿਹਨੇ ਮੇਰਾ ਭਰਾ ਮਾਰਿਆ ਵਾ ਤੇ ਟਿਕਟ ਸੁਖਬੀਰ ਸਿੰਘ ਬਾਦਲ ਨੇ ਐ ਸੁੱਟ ਕੇ ਚਲੇ ਗਿਆ ਜਿਵੇਂ ਮਤਲਬ ਪਤਾ ਹੀ ਨਹੀਂ ਹੁੰਦਾ ਉਹਨੂੰ। ਤੇ ਉਹਦਾ ਜਿਹੜਾ ਮੇਰੇ ਭਰਾ ਦਾ ਜਿਹੜਾ ਲੋਕੀ ਦਿਲੋਂ ਪਿਆਰ ਸਤਿਕਾਰ ਕਰਦੇ ਸੀ, ਤੇ ਉਹਦੀ ਅੱਜ ਵਿਰੋਧ 'ਚ ਵੋਟ ਜਿਹੜੀ ਆ ਇਹਨਾਂ ਨੂੰ ਮਤਲਬ ਅਕਾਲੀ ਦਲ ਨੂੰ ਹਰਾਉਣ ਜਾ ਰਹੀ ਹੈ, ਦੂਜੀਆਂ ਪਾਰਟੀਆਂ ਨੂੰ ਹਰਾਉਣ ਜਾ ਰਹੀ ਹੈ।
ਮਨੂ ਜੀ, ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਗੈਂਗਸਟਰ ਬਣਾਇਆ ਉਹ ਕਿਹਨਾਂ ਨੇ ਬਣਾਇਆ? ਉਹ ਵੀ ਤੇ ਇਹਨਾਂ ਨੇ ਬਣਾਇਆ।
ਮੇਰੀ ਨਾ ਫੋਨ 'ਚ ਹਾਂ ਬਿਲਕੁਲ, ਮੇਰੇ ਕੋਲ ਨਾ ਫੋਨ ਮੇਰਾ ਬੰਦ ਹੋ ਗਿਆ, ਮੈਂ ਤੁਹਾਨੂੰ ਫੋਟੋ ਭੇਜ ਦੂੰਗਾ।
ਖਾਸ ਕਰਕੇ ਜ਼ਿਕਰ ਵੀ ਨਾ ਹਰਮੀਤ ਸਿੰਘ ਦਾ ਹੀ ਕੀਤਾ।
2018 ਦੇ ਵਿੱਚ ਇਹਦੇ ਤੇ ਪਰਚਾ ਆਇਆ ਸੀ ਬਾੜ ਤੇ, ਜਿਹਦੇ ਵਿੱਚ ਇਹ ਗੈਂਗਸਟਰ ਨੂੰ ਮਤਲਬ ਪਨਾਹ ਦੇਣ ਦਾ ਪਰਚਾ ਹੈ ਇਹਦੇ ਤੇ, ਇਹਦੇ ਫਾਦਰ ਤੇ। ਉਦੋਂ ਸੋਨੂ ਚੀਮੇ ਨੇ ਇਹਨੂੰ ਗੈਂਗਸਟਰ ਬਣਾਤਾ ਸੀ। ਜਿਹੜੇ ਇੱਥੇ 28 30 ਪਰਚੇ ਹੋ ਗਏ, ਸੋਨੂ ਨੇ ਕਰਾਤੇ। ਸੋਨੂ ਦੇ ਮਰਨ ਤੋਂ ਬਾਅਦ, ਮੇਰੇ ਵੱਡੇ ਭਰਾ ਦੇ ਮਾਰਨ ਤੋਂ ਬਾਅਦ ਇਹਨਾਂ ਨੇ ਜਿਹੜਾ ਮਾਰਿਆ, ਉਸ ਤੋਂ ਬਾਅਦ 10 ਪਰਚੇ ਹੋ ਗਏ, ਉਹ ਸੋਨੂ ਚੀਮੇ ਨੇ ਗੈਂਗਸਟਰ ਬਣਾਤਾ ਜਾਂ ਉਹਨੇ ਪਰਚੇ ਦਰਜ ਕਰਾਤੇ ਉੱਤੋਂ ਆ ਗਏ। ਦੇਖੋ, ਜੈਸੀ ਕਰਨੀ ਵੈਸੀ ਭਰਨੀ ਆ।
ਕੋਈ ਮੁਕਾਬਲਾ ਲੱਗ ਰਿਹਾ ਜੀ?
ਕੋਈ ਹੈ ਹੀ ਨਹੀਂ ਮੁਕਾਬਲਾ ਸਾਡਾ ਤੇ। ਤੁਸੀਂ ਅੱਜ ਦੇਖੋ, ਕੋਈ ਅਕਾਲੀ ਦਲ ਦਾ ਕੈਂਡੀਡੇਟ ਤੁਹਾਨੂੰ ਦਿਖਿਆ ਅੱਜ ਹੋਣਾ? ਇਹ ਤੇ ਇਹਨਾਂ ਨੂੰ ਤੁਹਾਨੂੰ ਕੱਲ ਦੇ ਉਹ 4 ਵਜੇ ਦੇ ਆ ਚੁੱਕੇ ਸਾਰੇ, ਸਾਰਿਆਂ ਦੇ ਕੱਲ ਜਿਹੜੇ ਸ਼ਟਰ ਬੰਦ ਹੋ ਗਏ ਸੀ ਦਫ਼ਤਰਾਂ ਦੇ। ਇਹਨਾਂ ਦਾ ਜਿਹੜਾ ਤੋਰੀ ਫੁਰਕਾ ਚੱਲਿਆ ਸੀ ਨਾ ਝੂਠ ਸੱਚ ਦਾ, ਲੋਕਾਂ ਨੇ ਬੰਦ ਕਰਤਾ ਸੀ ਕੱਲ ਹੀ। ਇਹਨਾਂ ਨੂੰ ਪਤਾ ਲੱਗ ਗਿਆ ਸੀ, ਤਾਂ ਹੀ ਬੰਦ ਕਰਕੇ ਭੱਜ ਗਿਆ। ਸਿਰਫ ਸਰਦਾਰ ਹਰਮੀਤ ਸਿੰਘ ਸੰਧੂ ਜੀ ਦਾ ਸਾਡੇ ਇੱਥੇ ਬੂਥ ਖੁੱਲਾ ਕੱਲ ਵੀ, ਅੱਜ ਵੀ, ਉਹ ਸਦਾ ਹੀ ਖੁੱਲਾ ਰਹੂਗਾ। ਤੇ ਮੇਰੇ ਸੋਨੂ ਚੀਮਾ ਇਹ ਮੇਰੇ ਭਰਾ ਦੀ ਜਿਹੜੀ ਕਮਾਈ ਆ, ਉਹ ਤੁਸੀਂ ਸਾਰੇ ਭੈਣ ਭਰਾ ਜੀ।
ਕੋਈ ਗੜਬੜੀ ਹੋਣ ਦੇ ਚਾਂਸ ਹੈਗੇ ਨੇ?
ਨਾ ਜੀ ਨਾ, ਬੜੀ ਸ਼ਾਂਤੀ ਨਾਲ ਪਿਆਰ ਮੁਹੱਬਤ ਨਾਲ ਸਾਡੇ ਲੋਕ ਆ, ਹੱਥ ਜੋੜ ਕੇ ਵੋਟ ਲੈ ਰਹੇ ਆ, ਨਾ ਕਿ ਗੁੰਡਾਗਰਦੀ ਨਾਲ ਵੋਟ ਲੈ ਰਹੇ।
ਲੋਕਾਂ ਦਾ ਰੁਝਾਨ ਕਿੱਦਾਂ, ਲੋਕਾਂ ਦਾ ਉਤਸ਼ਾਹ ਕਿੰਨਾ?
ਮੈਂ ਕਿਹਾ ਜੀ ਸਵੇਰੇ 7 ਵਜੇ ਵੋਟਿੰਗ ਸੀ, ਉਦੋਂ ਵੀ ਸਾਡੇ ਲਾਈਨ ਲੱਗੀ ਸੀ। ਮੇਰੇ ਖਿਆਲ ਨਾਲ ਇੰਨਾ ਉਤਸ਼ਾਹ ਮੈਂ ਕਦੀ ਵੇਖਿਆ ਹੀ ਨਹੀਂ ਐਮਐਲਏ ਇਲੈਕਸ਼ਨ 'ਚ।
ਧੰਨਵਾਦ।
ਧੰਨਵਾਦ।